ਰੇਲਾਂ ਰੋਕਣ ਨੂੰ ਲੈ ਕੇ ਪ੍ਰੋਗਰਾਮ ਤੈਅ ਕੀਤਾ ਗਿਆ ਹੈ ਔਰ ਪੰਜਾਬ ਭਰ ਦੇ ਵਿੱਚ ਦੋ ਘੰਟੇ ਦੇ ਲਈ ਰੇਲ ਸੇਵਾ ਅੱਜ ਠੱਪ ਰਹੇਗੀ, ਯਾਨੀ ਕਿ ਸਿੱਧੇ ਤੌਰ ਤੇ ਜਿਹੜੇ ਆਉਣ ਜਾਣ ਵਾਲੇ ਸੈਲਾਨੀ ਨੇ, ਜਿਹੜੇ ਪੈਸੰਜਰਸ ਨੇ, ਉਹਨਾਂ ਨੂੰ ਦਿੱਕਤ ਆਏਗੀ ਸੁਭਾਵਿਕ ਤੌਰ ਤੇ, ਕਿਉਂਕਿ ਦੋ ਘੰਟੇ ਦੀ ਰੇਲ ਸੇਵਾ ਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਉਹ ਦੋ ਘੰਟੇ ਹੀ ਰੇਲ ਸੇਵਾ ਪ੍ਰਭਾਵਿਤ ਹੋਏਗੀ, ਬਲਕਿ ਟਾਈਮਿੰਗ ਜਿਹੜੀ ਹੈ ਹੋਰ ਰੇਲ ਗੱਡੀਆਂ ਦੀ ਉਹ ਵੀ ਕਾਫੀ ਡਿਲੇ ਹੋ ਜਾਂਦੀ ਹੈ, ਕਈ ਗੱਡੀਆਂ ਨੂੰ ਕੈਂਸਲ ਕਰਨਾ ਪੈਂਦਾ, ਤਾਂ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਤਾਂ ਦੁਪਹਿਰ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਦੱਸ ਦਈਏ ਕਿ ਪ੍ਰਦਰਸ਼ਨ ਹੋਏਗਾ। ਬਾਈ ਜ਼ਿਲ੍ਹਿਆਂ ਦੀਆਂ ਪੈਂਤੀ ਥਾਵਾਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਭਰ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ। sarwan singh pandher ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਔਰ MSP ਤੇ ਲਖੀਮਪੁਰ ਖੀਰੀ ਦਾ ਇਨਸਾਫ ਮੰਗਿਆ ਜਾ ਰਿਹਾ ਹੈ। ਤਾਂ ਖਰੀਦ ਸ਼ੁਰੂ ਨਾ ਹੋਣ ਤੋਂ ਵੀ ਨਾਰਾਜ਼ ਨੇ ਕਿਸਾਨ ਕਿ ਝੋਨੇ ਦੀ ਖਰੀਦ ਸ਼ੁਰੂ ਨਹੀਂ ਹੋ ਰਹੀ। ਤਾਂ ਅੰਬਾਲਾ ਅੰਮ੍ਰਿਤਸਰ, ਅੰਬਾਲਾ ਜੰਮੂ, ਅੰਬਾਲਾ ਚੰਡੀਗੜ੍ਹ, ਅੰਬਾਲਾ ਬਠਿੰਡਾ ਰੇਲ ਮਾਰਗ ਤੇ ਮੁਸਾਫਰਾਂ ਨੂੰ ਭਾਰੀ ਪਰੇਸ਼ਾਨੀ ਆ ਸਕਦੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਦੱਸਦੇ ਕਿ ਅਜਿਹਾ ਤੀਜੀ ਵਾਰ ਹੋ ਰਿਹਾ ਜਦੋਂ ਰੇਲ ਟਰੈਕ ਜਾਮ ਹੋਏਗਾ। ਇਸ ਤੋਂ ਪਹਿਲਾਂ ਅੰਮ੍ਰਿਤਸਰ 'ਚ ਪੰਦਰਾਂ ਫਰਵਰੀ ਨੂੰ ਇੱਕ ਦਿਨ ਲਈ ਟ੍ਰੇਨ ਰੋਕੀ ਗਈ ਸੀ, ਟ੍ਰੇਨਾਂ ਰੋਕੀਆਂ ਗਈਆਂ ਸਨ। ਉਸ ਤੋਂ ਬਾਅਦ ਸੋਲਾਂ ਅਪ੍ਰੈਲ ਨੂੰ shambu border ਤੇ ਕਿਸਾਨਾਂ ਨੇ ਟਰੈਕ ਤੇ ਧਰਨਾ ਦਿੱਤਾ ਸੀ, ਜੋ ਕਿ ਚੌਂਤੀ ਦਿਨ ਚੱਲਿਆ ਸੀ ਔਰ ਬਹੁਤ ਵੱਡੇ ਪੱਧਰ ਤੇ ਆਰਥਿਕ ਤੌਰ ਤੇ ਵੀ ਨੁਕਸਾਨ ਹੋਇਆ ਸੀ। ਤਾਂ ਹੁਣ ਅੱਜ ਫਿਰ ਤੋਂ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਪੈਂਤੀ ਅਜਿਹੀਆਂ ਥਾਵਾਂ ਨੇ ਜਿੱਥੇ ਰੇਲਾਂ ਰੋਕੀਆਂ ਜਾਣਗੀਆਂ।
ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ, ਇਹ ਤਿੰਨੇ ਵਰਗ ਆੜ੍ਹਤੀ, ਮਜ਼ਦੂਰ ਤੇ ਕਿਸਾਨਾਂ ਨੂੰ ਰਲ ਕੇ ਤਗੜਾ ਅੰਦੋਲਨ ਨਾ ਕਰਨਾ ਪੈ ਜਾਵੇ, ਇਸ ਤੋਂ ਪਹਿਲਾਂ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ, ਚਾਹੇ ਕੇਂਦਰ ਸਰਕਾਰ ਆ ਤੇ ਚਾਹੇ ਪੰਜਾਬ ਸਰਕਾਰ ਆ। ਔਰ ਜਿਹੜੇ ਪਾਪ ਕਮਾਏ ਆ ਰਵਨੀਤ ਬਿੱਟੂ ਜੀ ਦੀ ਪਾਰਟੀ ਨੇ, ਜਿਹੜੇ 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 ਸਾਡੇ ਖੂਨ ਨਾਲ ਹੱਥ ਰੰਗੇ ਨਾ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ ਨਾਲ, ਔਰ ਜਿਵੇਂ ਚਾਰ ਸੌ ਤੇਤੀ ਜ਼ਖਮੀ ਕੀਤੇ ਆ, ਜਿਵੇਂ ਫਸਲ ਲਗਾਈ ਸੀ ਕਿੱਲਾਂ ਦੀ, ਬਿੱਟੂ ਸਾਹਿਬ ਆ ਗਿਆ ਸਮਾਂ ਪੰਜ ਨੂੰ ਦੇ ਦੇਣਗੇ ਹਰਿਆਣੇ ਵਾਲੇ ਜਵਾਬ। ਔਰ ਅਸੀਂ ਕਹਿੰਦੇ ਆ ਵੀ ਹੁਣ ਵੱਧ ਚੜ੍ਹ ਕੇ ਲੋਕ ਆਉਣਗੇ, ਕੰਮ ਛੱਡ ਕੇ ਵੀ ਆਉਣਗੇ। ਜਦੋਂ ਬਿੱਟੂ ਵਰਗੇ ਬੰਦੇ ਚੈਲੰਜ ਕਰਦੇ ਆ ਪੰਜਾਬੀਆਂ ਨੂੰ ਵੀ ਨਹੀਂ ਆਉਣਾ, ਕੰਮ ਕਰ ਰਿਹਾ, ਵੱਧ ਚੜ੍ਹ ਕੇ ਆਉਂਦੇ ਹੁੰਦੇ ਆ। ਅਸੀਂ ਸਪਸ਼ਟ ਕਰਨਾ ਚਾਹੁੰਦੇ ਆ, ਇਹ ਤਿੰਨੇ ਵਰਗ ਆੜ੍ਹਤੀ, ਮਜ਼ਦੂਰ ਤੇ ਕਿਸਾਨਾਂ ਨੂੰ ਰਲ ਕੇ ਤਗੜਾ ਅੰਦੋਲਨ ਨਾ ਕਰਨਾ ਪੈ ਜਾਵੇ, ਇਸ ਤੋਂ ਪਹਿਲਾਂ ਇਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ, ਚਾਹੇ ਕੇਂਦਰ ਸਰਕਾਰ ਆ ਤੇ ਚਾਹੇ ਪੰਜਾਬ ਸਰਕਾਰ ਆ। ਔਰ ਜਿਹੜੇ ਪਾਪ ਕਮਾਏ ਆ ਰਵਨੀਤ ਬਿੱਟੂ ਜੀ ਦੀ ਪਾਰਟੀ ਨੇ, ਜਿਹੜੇ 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 ਸਾਡੇ ਖੂਨ ਨਾਲ ਹੱਥ ਰੰਗੇ ਨਾ ਸ਼ਹੀਦ ਸ਼ੁਭਕਰਨ ਦੀ ਸ਼ਹੀਦੀ ਨਾਲ, ਔਰ ਜਿਵੇਂ ਚਾਰ ਸੌ ਤੇਤੀ ਜ਼ਖਮੀ ਕੀਤੇ ਆ, ਜਿਵੇਂ ਫਸਲ ਲਗਾਈ ਸੀ ਕਿੱਲਾਂ ਦੀ, ਬਿੱਟੂ ਸਾਹਿਬ ਆ ਗਿਆ ਸਮਾਂ ਪੰਜ ਨੂੰ ਦੇ ਦੇਣਗੇ ਹਰਿਆਣੇ ਵਾਲੇ ਜਵਾਬ। ਔਰ ਅਸੀਂ ਕਹਿੰਦੇ ਆ ਵੀ ਹੁਣ ਵੱਧ ਚੜ੍ਹ ਕੇ ਲੋਕ ਆਉਣਗੇ, ਕੰਮ ਛੱਡ ਕੇ ਵੀ ਆਉਣਗੇ। ਜਦੋਂ ਬਿੱਟੂ ਵਰਗੇ ਬੰਦੇ ਚੈਲੰਜ ਕਰਦੇ ਆ ਪੰਜਾਬੀਆਂ ਨੂੰ ਵੀ ਨਹੀਂ ਆਉਣਾ, ਕੰਮ ਕਰ ਰਿਹਾ, ਵੱਧ ਚੜ੍ਹ ਕੇ ਆਉਂਦੇ ਹੁੰਦੇ ਆ।
ਤਾਂ sarwan singh pandher ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਵੱਧ ਚੜ੍ਹ ਕੇ ਜਿਹੜੇ ਲੋਕ ਨੇ ਉਹ ਆਉਣਗੇ ਔਰ ਟਰੈਕ ਜਾਮ ਕਰਨ ਨੂੰ ਲੈ ਕੇ ਦੱਸਦੀ ਕਿ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਬੈਠਣ।